ਪਰਿਵਾਰ ਨੂੰ ਇਨਸਾਫ ਦਿਵਾਉਣ ਲਈ। ਬਹੁਤ ਹੀ ਇਨਸਾਫ ਪਸੰਦ ਲੋਕੋ, ਭਲਾ ਇਹ ਘਟਨਾ ਜਿਹੜੀ ਵਾਪਰੀ ਆ, ਜਿਸ ਢੰਗ ਨਾਲ ਉਹਦੇ ਤੇ ਜ਼ਬਰ ਹੋਇਆ, ਇਹ ਕੋਈ ਸੁੱਤੇ ਸੱਤ ਇਹ ਘਟਨਾ ਨਹੀਂ ਵਾਪਰੀ। ਭਗਵੰਤ ਮਾਨ ਦਾ ਇੱਕ ਸਟੈਂਡ ਪੂਰਾ ਬਣਿਆ ਹੋਇਆ ਹੈ। ਜਿਹੜੇ ਲੜਨ ਵਾਲੇ ਲੋਕ ਆ ਜਾਂ ਕੋਈ ਵੀ ਲੋਕ ਨੇ, ਉਹਨਾਂ ਦੇ ਉੱਤੇ ਸਰਕਾਰ ਦੀ ਦਹਿਸ਼ਤ ਤੇ ਪ੍ਰਸ਼ਾਸਨ ਦੀ ਦਹਿਸ਼ਤ ਹੋਣੀ ਜ਼ਰੂਰੀ ਹੈ। ਮੈਂ ਉਦਾਹਰਨਾਂ ਦੇ ਸਕਦਾ ਆ, ਪਿੱਛੇ ਸਿੱਖਿਆ ਕ੍ਰਾਂਤੀ ਦਾ ਐਲਾਨ ਕੀਤਾ, ਗਮਲਿਆਂ ਨੂੰ, ਗੁਸਲਖਾਨਿਆਂ ਨੂੰ, ਕਮਰਿਆਂ ਨੂੰ ਰੰਗ ਕਰਕੇ, ਪਰ ਆ ਝਾਉ ਦੇ ਵਿੱਚ 71 ਟੀਚਰ ਬਾਹਰ ਕੱਢੇ ਹੋਏ ਆ। ਮੈਨੇਜਮੈਂਟ ਜਿਹਨੇ ਘਪਲੇਬਾਜ਼ੀ ਕੀਤੀ ਆ, ਇੱਥੋਂ ਦੇ ਪ੍ਰਸ਼ਾਸਨ ਨੇ ਲਿਖਤੀ ਰੂਪ ਚ ਕਿਹਾ ਕਿ ਇਹਨਾਂ ਨੇ ਗੜਬੜਾਂ ਕੀਤੀਆਂ। ਖਾੜੇ ਦੇ ਵਿੱਚ ਲੋਕ ਮੰਗ ਕਰ ਰਹੇ ਆ ਕਿ ਤੇ ਜ਼ਹਿਰੀਲੀਆਂ ਫੈਕਟਰੀਆਂ ਨਾ ਲੱਗਣ ਸਾਡੇ ਪਿੰਡ ਦੇ ਵਿੱਚ, ਤੇ ਮਾਨ ਸਰਕਾਰ ਦਾ ਸਟੈਂਡ ਆ ਕਿ ਮੈਂ ਲਵਾਉਣੀਆਂ। ਉਹਨਾਂ ਲੋਕਾਂ ਤੇ ਜ਼ਬਰ ਕੀਤਾ, ਉਹਨਾਂ ਦੇ ਟੈਂਟ ਪੱਟੇ। ਉੱਥੋਂ ਦਾ ਡਿਪਟੀ ਇਹ ਕਹਿ ਰਿਹਾ ਕਿ ਅਸੀਂ ਪੁਲਿਸ ਮੁਕਾਬਲੇ ਵੀ ਬਣਾ ਦਿੰਦੇ ਹੁੰਨੇ ਆ। ਤਾਂ ਫਿਰ ਉਸ ਲਾਈਨ ਦੇ ਵਿੱਚੋਂ ਇਹਨੂੰ ਲੱਗਦਾ ਕਿ ਮਨਿੰਦਰ ਨੇ ਜੇ ਜ਼ਬਰ ਕਰਕੇ ਮਾਰਤਾ ਤਾਂ ਕੋਈ ਗੱਲ ਨਹੀਂ। ਜੇ ਕੋਈ ਚਿੱਟੇ ਦੇ ਖਿਲਾਫ ਬੋਲਦਾ, ਉਹਦੀਆਂ ਲੱਤਾਂ ਟੁੱਟੀ ਜਾ ਰਹੀਆਂ।
ਪਾਣੀ ਭੇਜੋ।
ਜੇ ਕੋਈ ਪਿੰਡ ਚੋਂ ਨੌਜਵਾਨ ਬੋਲਦਾ, ਉਹਨੂੰ ਇੰਸਪੈਕਟਰ ਧਮਕੀਆਂ ਦਿੰਦਾ, ਕਿਉਂਕਿ ਅਸੀਂ ਫੈਸਲਾ ਕੀਤਾ ਕਿ 31 ਤੋਂ ਬਾਅਦ ਪੰਜਾਬ 'ਚ ਚਿੱਟਾ ਨਹੀਂ ਮਿਲੂਗਾ। ਇਹ ਹਕੀਕਤ ਮੁਖੀ ਨਹੀਂ, ਇਹ ਡਰਾਮੇਬਾਜ਼ੀ ਹੈ। ਇਸ ਕਰਕੇ ਭਰਾਵੋ, ਜਿਸ ਰਾਹ ਇਹ ਭਗਵੰਤ ਮਾਨ ਤੁਰ ਪਿਆ, ਉਹ ਸਿਵਿਆਂ ਦੇ ਰਾਹ ਜਿਹੜਾ ਤੁਰਿਆ, ਉਹ ਐਵੇਂ ਨਹੀਂ ਤੁਰ ਪਿਆ। ਉਹ ਕਹਿੰਦਾ ਮੈਂ ਕਾਰਪੋਰੇਟ ਘਰਾਣਿਆਂ ਦਾ ਸਭ ਤੋਂ ਹੱਥ ਠੋਕਾਂ, ਮੈਂ ਉਹਨਾਂ ਦੀਆਂ ਨੀਤੀਆਂ ਲਾਗੂ ਕਰਨੀਆਂ। ਕਿਸੇ ਦੇ ਕਰੰਟ ਲਾ ਕੇ ਜ਼ਬਰ ਕਰਕੇ ਮਾਰਨਾ ਪਵੇ, ਕਿਸੇ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣੇ ਪੈਣ, ਕਿਸੇ ਨੂੰ ਜੇਲ੍ਹਾਂ 'ਚ ਡੱਕਣਾ ਪਵੇ, ਕਿਸੇ ਦੇ ਟੈਂਟ ਪਾੜਨੇ ਪੈਣ, ਕਿਸੇ ਤੇ ਲਾਠੀ ਚਾਰਜ ਕਰਨਾ ਪਵੇ, ਲੱਤਾਂ ਤੋੜਨੀਆਂ ਪਵੇ, ਮੈਂ ਕਰੂੰਗਾ ਕਿ ਮੈਂ ਉਹਦਾ ਲਾਡਲਾ ਪੁੱਤ ਆ ਕਾਰਪੋਰੇਟ ਘਰਾਣੇ ਦਾ। ਕਿਉਂਕਿ ਭਾਰਤ ਸਰਕਾਰ ਇੰਗਲੈਂਡ ਦੇ ਨਾਲ, ਅਮਰੀਕਾ ਨਾਲ ਟੈਕਸ ਮੁਕਤ ਵਪਾਰ ਸਮਝੌਤਾ ਕਰਨ ਜਾ ਰਹੀ ਹੈ, ਜਿਹਦੇ 'ਚ ਮੇਰੇ ਛੋਟੇ ਦੁਕਾਨਦਾਰ, ਛੋਟੇ ਵਪਾਰੀ, ਕਿਸਾਨ, ਡੇਅਰੀ ਦਾ ਧੰਦਾ ਕਰਨ ਵਾਲੇ ਲੋਕ, ਜੇ ਉਹ ਵਪਾਰ ਤੇ ਦਸਤਕ ਇੰਗਲੈਂਡ ਤੇ ਕਰਤੇ, ਅਮਰੀਕਾ ਤੇ ਵੀ ਹੋ ਗਏ, ਇਹ ਸਾਰਿਆਂ ਨੂੰ ਬਰਬਾਦ ਕਰ ਦੇਣਾ ਉਹਨਾਂ ਨੀਤੀਆਂ ਦੇ ਨਾਲ, ਖੇਤੀ ਨੀਤੀ ਦੇ ਵਿੱਚ ਉਹ ਤੇ ਡੇਅਰੀ ਦੇ ਵਿੱਚ ਤੇ ਛੋਟੇ ਪਰਚੂਨ ਦੇ ਵਿੱਚ ਵੱਡੇ ਵੱਡੇ ਮਾਲ ਖੜ੍ਹੇ ਕਰਨੇ ਆ। ਉਹਨਾਂ ਨੀਤੀਆਂ ਨੂੰ ਲਾਗੂ ਕਰਨ ਵਾਸਤੇ ਭਗਵੰਤ ਮਾਨ ਅੱਜ ਤਰਲੋ ਮੱਛੀ ਹੋ ਰਿਹਾ, ਨਵੇਂ ਨਵੇਂ ਡਰਾਮੇ ਕਰ ਰਿਹਾ। ਪਹਿਲਾਂ ਕਿਸਾਨਾਂ ਤੇ ਬੜੇ ਸਾਰਿਆਂ ਨੇ ਸੁਣਿਆ ਕਿ ਕਿਤੇ ਤਵੇ ਲਾਏ ਆ, ਕਿਤੇ ਕਹਿੰਦੇ ਧਰਨੇ ਲਾਉਂਦੇ ਆ, ਕਿਤੇ ਕਹਿੰਦੇ ਰੇਲਾਂ ਤੇ ਬਹਿੰਦੇ ਆ। ਆਹ ਲੋਕਾਂ ਨੂੰ ਵੀ ਕਹਿੰਦੇ ਕਿ ਤਾਂ ਉਹੀ ਆ ਕੇ ਬਹਿ ਗਏ। ਕੋਈ ਲੋਕਾਂ ਦੀ ਮਜਬੂਰੀ ਬਣਾਈ ਹੋਈ ਆ, ਤੁਸੀਂ ਸੁਣਦੇ ਨਹੀਂਗੇ, ਤਾਂ ਜਿਹਦੇ ਕਰਕੇ ਇਹਨਾਂ ਨੂੰ ਧਰਨੇ ਤੇ ਮੁਜ਼ਾਹਰੇ ਆਪਣੀ ਆਵਾਜ਼ ਬੁਲੰਦ ਕਰਨੀ ਪੈਂਦੀ ਹੈ ਕਿ ਇਨਸਾਫ ਦਿਓ, ਸਾਨੂੰ ਚੈਲੰਜ ਕਰਤਾ। ਜਦੋਂ ਕਿ 2.5 ਸਾਲ ਹੋ ਗਏ ਖੇਤੀ ਨੀਤੀ ਤੇ ਅਸੀਂ ਖੜੇ ਭੇਜੇ ਨੂੰ ਉਹਨੂੰ ਭਗਵੰਤ ਮਾਨ ਦੀ ਟੇਬਲ ਤੇ, ਕਹਿੰਦਾ ਮੇਰੇ ਨਾਲ ਖੇਤੀ ਨੀਤੀ ਤੇ ਬਹਿਸ ਕਰ ਲੈਣ। ਤਾਂ ਕੱਲ੍ਹ ਭੱਜ ਗਿਆ, ਕੁਰਸੀ ਛੱਡ ਕੇ ਭੱਜ ਗਿਆ। ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਤੁਸੀਂ ਚੈਲੰਜ ਕੀਤਾ, ਕਿ ਤੁਸੀਂ ਉਹਦਾ ਜਵਾਬ ਦਿਓ, ਉਹਨਾਂ ਨੇ ਤਾਂ ਚੈਲੰਜ ਕਬੂਲ ਕਰਤਾ। ਕਹਿੰਦਾ ਮੈਨੂੰ ਤਾਂ ਖੇਤੀ ਦੀ ਲੋੜ ਆ, ਝੋਨਾ ਲਾਉਣਾ ਤੇ ਮੈਂ ਬਹਿਸ ਬੂਸ ਦਾ ਮੈਂ ਕੀ ਲੈਣਾ, ਵੇਖਾਂਗੇ। ਤੂੰ ਝੋਨਾ ਲਾਉਣਾ, ਤੂੰ ਖੇਤੀ ਚਲਾਉਣੀ ਹੈ, ਇਹਨਾਂ ਲੋਕਾਂ ਨੇ ਚਲਾਉਣੀ ਹੈ। ਇਸ ਕਰਕੇ ਮੇਰੇ ਲੋਕੋ, ਇਹ ਪੰਜਾਬ ਸਰਕਾਰ ਤੇ ਨਾਲ ਭਾਰਤ ਸਰਕਾਰ ਰਲ ਮਿਲ ਕੇ ਹਰ ਹੱਕੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ। ਆਓ, ਜਿਹੜਾ ਰਸਤਾ ਇਹਨਾਂ ਨੇ ਅਪਣਾ ਲਿਆ, ਮਨਿੰਦਰ ਇੱਕ ਨੀਗਾ, ਪਤਾ ਨਹੀਂ ਕਿੰਨੇ ਮਨਿੰਦਰਜੀਤ ਨੂੰ ਇਹਨਾਂ ਨੇ ਜ਼ਬਰ ਕਰਕੇ ਮਾਰਨਾ। ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਵੱਡੀ ਲਹਿਰ ਖੜ੍ਹੀ ਕਰੀਏ, ਤਾਂ ਕਿ ਇਹਨਾਂ ਲੋਕਾਂ ਨੇ ਜਿਹੜੇ ਜ਼ਬਰ ਦੇ ਰਾਹ ਪਏ ਨੇ, ਸਾਡੇ ਮਾਸੂਮ ਬੱਚਿਆਂ ਨੂੰ ਯਤੀਮ ਬਣਾ ਰਹੇ ਨੇ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਇੰਨੀਆਂ ਬੇਨਤੀਆਂ ਦੇ ਨਾਲ ਸਾਰੇ ਸਾਥੀਆਂ ਦਾ।